ਮੇਰੀਆਂ ਕਰਦਾ ਏ ਰੀਸਾਂ, ਜੇ ਗੱਲ ਵੀ ਦੂਰ ਹੋ ਜਾਵੇ, ਕਾਲਜੇ ਉੱਠਦੀਆਂ ਚੀਸਾਂ। ਹੋ ਨਦੀਆਂ ਤਰ ਕੇ ਮਿਲਦਾ ਮਰ ਕੇ ਯਾਰ ਬਾਵਰਾ, ਯਾਰ ਬਾਵਰਾ, ਮੇਰਾ ਪਿਆਰ ਬਾਵਰਾ, ਯਾਰ ਬਾਵਰਾ, ਮੇਰਾ ਪਿਆਰ ਬਾਵਰਾ।
ਸਾਨੂੰ ਅੰਦਰੋਂ ਸੂਖਮ ਬਣਾ ਦਿੰਦਾ ਹੈ, ਜਿਹੜਾ ਸਾਡੇ ਅੰਦਰ ਇੱਕ ਗੱਲ ਭਰ ਦਿੰਦਾ ਹੈ ਕਿ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਹੈ ਜਿਹੜੀ ਅੱਗੇ ਗੱਲ, ਉਹ ਤੁਹਾਡੇ ਮੋਹ ਦੀ ਹੈ, ਤੁਹਾਡੇ ਪਿਆਰ ਦੀ ਹੈ, ਜਿਹੜੀ ਤੁਹਾਨੂੰ ਇਨਸਾਨੀਅਤ ਬਣਨ ਵੱਲ ਅੱਗੇ ਕਦਮ ਤੋਰ ਦੇਗੀ। ਪੰਜ ਦਸ ਨਹੀਂ, ਤੁਸੀਂ ਇੱਕ ਆਪਣੀ ਐਸੀ ਮੰਜ਼ਿਲ ਤੇ ਪਹੁੰਚ ਜਾਓਗੇ ਜਿੱਥੇ ਤੁਹਾਨੂੰ ਕੋਈ ਬੇਗਾਨਾ ਨਹੀਂ ਲੱਗੇਗਾ, ਜਿੱਥੇ ਤੁਸੀਂ ਊਚ ਨੀਚ ਨੂੰ ਭੁੱਲ ਜਾਓਗੇ।
ਕਿੰਨੀ ਵਧੀਆ ਗੱਲ ਹੈ। ਇਸ ਤਰ੍ਹਾਂ ਔਰਤ ਦੇ ਉੱਤੇ, ਨਾਰੀ ਸ਼ਕਤੀ ਦੇ ਉੱਤੇ ਮੇਰਾ ਖਿਆਲ ਹੈ ਹਲੇ ਤੱਕ ਆਪਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਤਾਂ ਕੋਈ ਇਹੋ ਜਿਹੀ ਫਿਲਮ ਨਹੀਂ ਦੇਖੀ ਹੈ।
ਮੈਂ ਸ਼ੁਕਰਗੁਜ਼ਾਰ ਰਹੂੰਗੀ ਆਪਣੀ ਆਖਰੀ ਸਾਹ ਤੱਕ ਕਿ ਕੇਬਲ ਵਨ ਆਇਆ ਔਰ ਮੇਰੀ ਇਹ ਜਰਨੀ ਸਟਾਰਟ ਹੋਈ। Thank you, Jass sir, for everything, for being so kind, being so be with me every time. Thank you, thank you so much. Thank you, Jassi. Thank you, Star Cast, everyone. Uh, thank you, media. ਇਸ ਤੋਂ ਜ਼ਿਆਦਾ ਮੈਨੂੰ ਕੁਝ ਕਹਿਣਾ ਨਹੀਂ ਆਉਂਦਾ, ਇਸ ਤੋਂ ਜ਼ਿਆਦਾ ਮੈਂ ਕੁਝ ਕਹਿ ਨਹੀਂ ਪਾਉਂਗੀ। ਬਸ ਅਹ, ਦਿਲੋਂ ਧੰਨਵਾਦ, ਧੰਨਵਾਦ, ਧੰਨਵਾਦ ਤੇ ਰੱਬ ਦਾ ਸ਼ੁਕਰਗੁਜ਼ਾਰ ਹਾਂ ਮੈਂ ਤੇ ਸਿਨੇਮਾ ਜ਼ਿੰਦਾਬਾਦ।
ਕਿਹਨੂੰ ਕਿਹਨੂੰ Raunak ਦਾ ਕੈਰੈਕਟਰ ਬਹੁਤ ਪਸੰਦ ਆਇਆ? ਪਲੀਜ਼ ਇੱਕ ਵਾਰ ਦੱਸ ਦਿਓ।
ਆਡੀਓ ਹੀ
thank you ਜੀ ਸਾਰਿਆਂ ਨੂੰ, ਫਿਲਮ ਬਹੁਤ ਸੋਹਣੀ ਲੱਗ ਰਹੀ ਹੈ। ਸੁਮਿਤ ਭਾਜੀ ਦਾ thank you ਜਿਨ੍ਹਾਂ ਨੇ ਚਾਂਸ ਦਿੱਤਾ ਫਿਲਮ ਬਣਾਉਣ ਲਈ।
ਆਡੀਓ ਹੀ ਨਹੀਂ ਆ ਰਹੀ।
ਸਾਰੇ ਐਕਟਰਸ ਦਾ, ਸਪੈਸ਼ਲੀ ਜਿਹੜੇ ਸੀਨੀਅਰ ਐਕਟਰਸ ਨੇ ਜਿਨ੍ਹਾਂ ਨੇ ਇੰਨੀ ਸੋਹਣੀ ਐਕਟਿੰਗ ਕੀਤੀ, ਸਾਰੇ ਐਕਟਰਸ ਜਿਨ੍ਹਾਂ ਨੇ ਕਮਾਲ ਦਾ ਕੰਮ ਕੀਤਾ, ਸਾਰਾ ਕਰੂ ਤੇ ਸਾਰੀ ਟੀਮ, ਈਵਨ ਕੇਬਲ ਵਨ ਦੀ ਵੀ ਜਿਨ੍ਹਾਂ ਨੇ ਪ੍ਰਮੋਟ ਸੋਹਣਾ ਕੀਤਾ, ਤੇ ਸਾਰੇ ਸਿੰਗਰਸ, ਮਿਊਜ਼ਿਕ ਡਾਇਰੈਕਟਰਸ, ਲਿਰਿਸਿਸਟ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਮੈਂ ਬਹੁਤ ਖੁਸ਼ ਹਾਂ ਜੀ।
ਮਾਈਕ ਨਾ ਮਾਈਕ ਉੱਤੇ ਰੱਖੋ।
ਮੈਨੂੰ ਲੱਗਦਾ ਸ਼ਾਇਦ ਬਾਕੀ ਹੌਲੀ ਹੌਲੀ ਪਤਾ ਲੱਗੂ, ਸ਼ਾਇਦ ਮੇਰੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਫਿਲਮ ਬਣ ਗਈ ਅੱਜ।
ਮਾਈਕ
ਯਾਰ ਬਾਵਰਾ ਵੀ ਬਹੁਤ ਸੋਹਣਾ ਹੈ, ਜੋਤਿਕਾ ਜੀ ਖੜੇ ਨੇ, ਇਹਨਾਂ ਨੇ ਗਾਇਆ।
ਤੇ ਮੈਂ ਬਹੁਤ ਬਹੁਤ ਖੁਸ਼ ਹਾਂ ਅੱਜ ਇੰਨੀ ਸੋਹਣੀ ਫਿਲਮ ਦਾ ਹਿੱਸਾ ਬਣ ਕੇ। ਅਹ ਇਸ ਦੇ ਦੋ ਗੀਤ ਗਾਉਣ ਦਾ ਮੈਨੂੰ ਮੌਕਾ ਮਿਲਿਆ, ਅਹ ਇੱਕ ਤਾਂ ਚੁੰਨੀ ਤੇ ਦੂਜਾ ਯਾਰ ਬਾਵਰਾ, ਜਿਹਨੇ ਸਾਰੇ ਰਿਕਾਰਡਸ ਹੀ ਬ੍ਰੇਕ ਕਰਤੇ ਨੇ। ਆਪਾਂ ਦੇਖਦੇ ਹਾਂ ਰੀਲਸ ਤੇ every other reel is on ਯਾਰ ਬਾਵਰਾ। ਸੋ ਮੇਰੇ ਨਾਲ ਗਾਓਗੇ? ਦੋ ਲਾਈਨਾਂ ਗਾਉਂਦੇ ਹਾਂ, ਠੀਕ ਆ?
ਜਦੋਂ ਮੈਂ ਸੁਰਮਾ ਪੀਸਾਂ, ਮੇਰੀਆਂ ਕਰਦਾ ਏ ਰੀਸਾਂ, ਜੇ ਗੱਲ ਵੀ ਦੂਰ ਹੋ ਜਾਵੇ, ਕਾਲਜੇ ਉੱਠਦੀਆਂ ਚੀਸਾਂ। ਹੋ ਨਦੀਆਂ ਤਰ ਕੇ ਮਿਲਦਾ ਮਰ ਕੇ ਯਾਰ ਬਾਵਰਾ, ਯਾਰ ਬਾਵਰਾ, ਮੇਰਾ ਪਿਆਰ ਬਾਵਰਾ, ਯਾਰ ਬਾਵਰਾ, ਮੇਰਾ ਪਿਆਰ ਬਾਵਰਾ। ਬਹੁਤ ਬਹੁਤ ਸ਼ੁਕਰੀਆ, thank you so much Jas sir, Jaidev sir, Harman ji and everybody here. ਇੰਨੀ ਸੋਹਣੀ ਸਾਡੀ ਪਿਆਰੀ ਅਰਵਿੰਦਰ ਹੈਗੀ ਹੈ ਤੇ ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਬਹੁਤ ਖੁਸ਼ੀ ਹੋਈ।
ਅਸੀਂ ਹੁਣ ਖੜਾ, ਜਦੋਂ ਦੂਸਰੇ ਬੋਲ ਰਹੇ ਸੀ ਵੀ ਮੈਂ ਕੀ ਬੋਲੂੰਗਾ ਹੁਣ, ਤਾਂ ਮੈਨੂੰ ਇਸ ਵੇਲੇ ਮੈਨੂੰ ਸਿਰਫ ਇੱਕ ਸ਼ੇਰ ਯਾਦ ਆ ਰਿਹਾ ਹੈ। ਮੇਰੀ ਹਾਲਤ ਉਹੀ ਹੈ ਕਿ बात कहने के सौ तरीके हैं, कुछ ना कहना भी एक तरीका है। ਸੋ ਮੈਨੂੰ ਲੱਗਦਾ ਮੈਨੂੰ ਕੁਝ ਵੀ ਨਹੀਂ ਕਹਿਣਾ ਚਾਹੀਦਾ, ਚੁੱਪ ਰਹਿਣਾ ਹੀ ਮੇਰੇ ਲਈ ਜ਼ਿਆਦਾ ਠੀਕ ਹੈ। So thank you cable one the team ਦਾ, ਜਸ ਬਾਈ ਦਾ, ਸਾਰਿਆਂ ਦਾ, ਤੇ ਜਿਹੜੇ ਹੁਣ ਦੇਖ ਰਹੇ ਆ, ਦੇਖ ਕੇ ਸਾਨੂੰ ਮੈਸੇਜ ਕਰ ਰਹੇ ਆ, ਦੁਆਵਾਂ ਦੇ ਰਹੇ ਆ, ਸਭ ਦਾ thank you, ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਿਨੇਮਾ ਦੇ ਸਾਰੇ ਲੋਕ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਔਰ ਖਾਸ ਤੌਰ ਤੇ ਮੀਡੀਆ ਜਿਸ ਤਰੀਕੇ, ਜਿਸ ਚਾਅ ਮਲਾਰ ਨਾਲ ਇਹ ਸ਼ੂਟ ਕਰ ਰਿਹਾ ਹੈ ਔਰ ਗੱਲਾਂ ਬਾਤਾਂ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਤੱਕ ਪਹੁੰਚਾਈਆਂ ਜਾਣ। ਮੈਨੂੰ ਬੜੀ ਦੇਰ ਬਾਅਦ ਮੌਕਾ ਮਿਲਿਆ ਹੈ ਕਿ ਮੈਂ ਇਹੋ ਜਿਹੀ ਸੂਖਮ ਵਿਸ਼ੇ ਵਾਲੀ ਫਿਲਮ ਦੇ ਵਿੱਚ ਕੰਮ ਕੀਤਾ ਹੈ, ਔਰ ਜਿਸ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਖਾਸ ਕਿਸਮ ਦੀ ਸਾਡੇ ਅੰਦਰ ਉਥਲ ਪੁਥਲ ਚੱਲਦੀ ਰਹਿੰਦੀ ਹੈ, ਜਿਹੜੀ ਸਾਨੂੰ ਕਿਤੇ ਨਾ ਕਿਤੇ ਹੰਕਾਰ ਵੱਲ ਖਿੱਚ ਕੇ ਲੈ ਜਾਂਦੀ ਹੈ ਜਾਂ ਐਸੀ ਤਬਾਹੀ ਵੱਲ ਖਿੱਚ ਕੇ ਲੈ ਜਾਂਦੀ ਹੈ ਜਿੱਥੇ ਸਾਡਾ ਜੀਵਨ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਬਹੁਤ ਹੀ ਖਤਰਨਾਕ ਹੋਣ ਵੱਲ ਵੱਧ ਰਿਹਾ। ਪਰ ਜਸ ਗਰੇਵਾਲ ਵਰਗਾ ਨਿਰਦੇਸ਼ਕ, ਰਾਈਟਰ ਉਹੋ ਜਿਹੇ ਸਮਿਆਂ ਦੇ ਵਿੱਚ ਕੁਝ ਇਸ ਕਿਸਮ ਦੇ ਹਵਾ ਦੇ ਬੁੱਲੇ, ਇਹੋ ਜਿਹੇ ਮੁਹੱਬਤ ਦੀਆਂ ਬਾਰਿਸ਼ਾਂ ਦੇ ਕਿਣਮਿਣ ਸਾਡੇ ਉੱਤੇ ਕਰ ਦਿੰਦਾ ਹੈ ਤੇ ਸਾਨੂੰ ਸੂਖਮ ਕਰਦਾ ਅੰਦਰੋਂ, ਸਾਨੂੰ ਅੰਦਰੋਂ ਸੂਖਮ ਬਣਾ ਦਿੰਦਾ ਹੈ, ਜਿਹੜਾ ਸਾਡੇ ਅੰਦਰ ਇੱਕ ਗੱਲ ਭਰ ਦਿੰਦਾ ਹੈ ਕਿ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਹੈ ਜਿਹੜੀ ਅੱਗੇ ਗੱਲ, ਉਹ ਤੁਹਾਡੇ ਮੋਹ ਦੀ ਹੈ, ਤੁਹਾਡੇ ਪਿਆਰ ਦੀ ਹੈ, ਜਿਹੜੀ ਤੁਹਾਨੂੰ ਇਨਸਾਨੀਅਤ ਬਣਨ ਵੱਲ ਅੱਗੇ ਕਦਮ ਤੋਰ ਦੇਗੀ। ਪੰਜ ਦਸ ਨਹੀਂ, ਤੁਸੀਂ ਇੱਕ ਆਪਣੀ ਐਸੀ ਮੰਜ਼ਿਲ ਤੇ ਪਹੁੰਚ ਜਾਓਗੇ ਜਿੱਥੇ ਤੁਹਾਨੂੰ ਕੋਈ ਬੇਗਾਨਾ ਨਹੀਂ ਲੱਗੇਗਾ, ਜਿੱਥੇ ਤੁਸੀਂ ਊਚ ਨੀਚ ਨੂੰ ਭੁੱਲ ਜਾਓਗੇ, ਜਿੱਥੇ ਤੁਹਾਡੇ ਇਕਨੋਮਿਕਲ ਸਟੇਟਸ ਨੇ ਕਿ ਮੇਰੇ ਕੋਲੇ ਪਤਾ ਨਹੀਂ ਕੀ ਹੈ, ਉਹਦੇ ਕੋਲੇ ਹੈ ਨਹੀਂ, ਉਹਨਾਂ ਨੂੰ ਚੀਜ਼ਾਂ ਨੂੰ ਭੁੱਲ ਜਾਓਗੇ ਤੇ ਮਨੁੱਖੀ ਜ਼ਿੰਦਗੀ ਦੀ ਜੋ ਅਹਿਮੀਅਤ ਹੈ ਉਹਨੂੰ ਪਹਿਚਾਨ ਜਾਓਗੇ। ਸੋ ਮੈਂ ਆਪਣੇ ਵੱਲੋਂ ਸੱਚਮੁੱਚ ਜਸ ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਮੈਨੂੰ ਇਸ ਫਿਲਮ ਦੇ ਵਿੱਚ ਸ਼ਾਮਲ ਕੀਤਾ। Thank you very much, ਬਹੁਤ ਬਹੁਤ ਧੰਨਵਾਦ।
Thank you Samuel sir.
ਐਡੇ ਐਡੇ ਵਧੀਆ ਐਕਟਰ ਇੱਕ ਇੱਕ ਸੀਨ ਦੇ ਨਾਲ ਜਿਹੜਾ ਪੂਰੀ ਫਿਲਮ ਦੇ ਵਿੱਚ ਆਪਦੀ ਛਾਪ ਛੱਡ ਸਕਦਾ। ਇਹ ਇਹਨਾਂ ਨੇ ਸਿਰਫ ਦੋ ਦਿਨ ਦੀ ਸ਼ੂਟਿੰਗ ਕੀਤੀ ਸੀ ਫਿਲਮ 'ਚ, ਦੋ ਦਿਨ 'ਚ ਮੈਨੂੰ ਕਿੰਨਾ ਕੁ ਸਿਖਾ ਗਏ। ਤੁਹਾਨੂੰ ਪਤਾ ਕਿ ਇਹ ਰੌਣਕ ਦਾ ਜਿਹੜਾ ਇਹ ਕਿਰਦਾਰ ਇਹਨਾਂ ਨੇ ਨਿਭਾਇਆ, ਇੰਨਾ ਜ਼ਿਆਦਾ ਨਹੀਂ ਸੀ ਮੈਂ ਸੋਚਿਆ ਜਦੋਂ ਮੈਂ ਇਹਨਾਂ ਨੂੰ ਸੁਣਾਉਣ ਗਿਆ ਸੀਗਾ। ਭਾਜੀ ਇੰਨੀ ਵੱਡੀ ਹਸਤੀ ਨੇ, ਮੈਂ ਡਰਦੇ ਡਰਦੇ ਸੁਣਾਉਣ ਗਿਆ ਸੀ ਵੀ ਮੈਨੂੰ ਹਾਂ ਕਰ ਵੀ ਦੇਣਗੇ। ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਿਰਦਾਰ ਦੇ ਅੰਦਰ ਕੀ ਕੀ ਸੋਚਦਾ, ਤਾਂ ਮੈਂ ਇੰਨਾ ਜ਼ਿਆਦਾ ਕੁਝ ਨਹੀਂ ਸੋਚਦਾ ਸੀਗਾ। ਮੈਂ ਕਿਹਾ ਜੀ ਤੁਸੀਂ ਦੱਸੋ ਤੁਸੀਂ ਕੀ ਸੋਚਦੇ ਹੋ? ਇਹਨਾਂ ਨੇ ਮੈਨੂੰ ਦੱਸਿਆ, ਨਾਲ ਤਾਂ ਮੈਂ ਆਪਦੇ ਮਨ ਦੀ ਡਾਇਰੀ 'ਚ ਨੋਟ ਕਰ ਲਿਆ, ਨਾਲੇ ਮੈਂ ਕਿਹਾ ਹਾਂਜੀ ਮੈਂ ਆਹੀ ਸੋਚਦਾ। ਸੋ ਇਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਜੀ, ਬਹੁਤ ਬਿਹਤਰੀਨ ਐਕਟਰ। ਤੇ ਉਹ ਮੈਂ ਇੱਕ ਚੀਜ਼ ਇੱਥੇ ਖੜੇ ਖੜੇ ਚਾਹਾਂਗਾ ਜੀ, ਜਿਹੜੇ ਸਾਡੇ ਸਭ ਸਾਡੇ ਸਭ ਤੋਂ ਸੀਨੀਅਰ ਬੰਦੇ ਖੜੇ ਨੇ ਸਾਡੇ ਕੋਲ, ਹਾਂ ਸ਼ਰਮਾ ਸਾਹਿਬ ਖੜੇ ਨੇ, ਇੱਧਰ ਭਾਜੀ ਖੜੇ ਨੇ, ਮੈਂ ਚਾਹੁੰਦਾ ਵੀ ਇਹ ਪਹਿਲਾਂ ਇੱਕ ਇੱਕ ਦੋ ਦੋ ਸ਼ਬਦ।
ਪਹਿਲਾਂ ਤਾਂ ਜਿੰਨੇ ਵੀ ਲੋਕ ਇੱਥੇ ਦੇਖਣ ਆਏ ਹੈ, ਸਾਡੇ ਕਲਾਕਾਰ ਭਰਾ, ਦਰਸ਼ਕ, ਸਾਰਿਆਂ ਨੂੰ ਮੁਬਾਰਕਾਂ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹੁਣ ਇਸ ਤਰ੍ਹਾਂ ਦੀਆਂ ਫਿਲਮਾਂ ਵੀ ਬਣਨ ਲੱਗੀਆਂ ਹੈ। ਔਰ ਮੈਂ ਪ੍ਰੋਡਿਊਸਰ ਸਾਹਿਬ ਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ। ਸਾਨੂੰ ਇੱਕ ਵਧੀਆ ਹੀਰੋ ਮਿਲਿਆ ਹੈ, ਵਧੀਆ ਹੀਰੋਇਨ ਮਿਲੀ ਹੈ ਔਰ ਰਾਈਟਰ ਡਾਇਰੈਕਟਰ ਤਾਂ ਸਾਡੇ ਕੋਲ ਪਹਿਲਾਂ ਹੀ ਹੈ। ਦੇਖੋ, ਫਿਲਮ ਦੇਖ ਕੇ ਜੋ ਮੈਂ ਮਹਿਸੂਸ ਕੀਤਾ ਹੈ, ਅਸੀਂ ਗੱਲ ਕਰਦੇ ਹਾਂ ਝਾਂਸੀ ਕੀ ਰਾਣੀ ਲక్ష్ਮੀ ਬਾਈ ਦੀ, ਮਤਲਬ ਨਾਰੀ ਸ਼ਕਤੀ ਦੀ। ਇਸ ਫਿਲਮ ਨੂੰ ਦੇਖ ਕੇ ਪਤਾ ਲੱਗਦਾ ਕਿ ਨਾਰੀ ਸ਼ਕਤੀ ਸੱਚਮੁੱਚ, ਜਿੱਦਾਂ ਕਿਹਾ ਗਿਆ ਹੈ ਕਿ ਔਰਤ ਨੂੰ, ਨਾਰੀ ਨੂੰ ਪ੍ਰਿਥਵੀ ਜਾਂ ਸਮੁੰਦਰ ਦੀ ਤਰ੍ਹਾਂ ਉਪਮਾ ਦਿੱਤੀ ਗਈ ਹੈ। ਇਸ ਫਿਲਮ ਦੇ ਵਿੱਚ ਇਸ ਤਰ੍ਹਾਂ ਹੀ ਮੈਂ ਮਹਿਸੂਸ ਕੀਤਾ ਕਿ ਔਰਤ ਦੇ ਜੀਵਨ ਵਿੱਚ ਜਿੰਨੀਆਂ ਵੀ ਕਠਿਨਾਈਆਂ ਆਉਂਦੀਆਂ ਹੈ, ਉਹ ਉਹਨਾਂ ਨੂੰ ਸਹਿ ਲੈਂਦੀ ਹੈ ਔਰ ਫਿਰ ਵੀ ਡੋਲਦੀ ਨਹੀਂ। ਕਿੰਨੀ ਵਧੀਆ ਗੱਲ ਹੈ। ਇਸ ਤਰ੍ਹਾਂ ਔਰਤ ਦੇ ਉੱਤੇ, ਨਾਰੀ ਸ਼ਕਤੀ ਦੇ ਉੱਤੇ ਮੇਰਾ ਖਿਆਲ ਹੈ ਹਲੇ ਤੱਕ ਆਪਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਤਾਂ ਕੋਈ ਇਹੋ ਜਿਹੀ ਫਿਲਮ ਨਹੀਂ ਦੇਖੀ ਹੈ। ਤਾਂ ਮੈਂ ਸ਼ੁਕਰਗੁਜ਼ਾਰ ਹਾਂ ਜਸ ਭਾਜੀ ਦਾ ਕਿ ਜਿਨ੍ਹਾਂ ਨੇ ਇੱਕ ਜਿਹੜੇ ਹੋਰ ਵੀ ਰਾਈਟਰ ਹੈ, ਡਾਇਰੈਕਟਰ ਹੈ, ਉਹਨਾਂ ਨੂੰ ਇੱਕ ਸੇਧ ਦਿੱਤੀ ਹੈ ਕਿ ਇਸ ਤਰ੍ਹਾਂ ਦੀਆਂ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਹੈ। ਔਰ ਜੇ ਆਪਾਂ ਚਾਹੁੰਦੇ ਹੈ ਕਿ ਜਿਹੜਾ ਸਾਡਾ ਇੰਡਸਟਰੀ ਹੈ, ਪੰਜਾਬੀਅਤ ਹੈ, ਉਹ ਸਿਰਫ ਇਹੀ ਨਹੀਂ ਹੈ ਕਿ ਵੀ ਅਸੀਂ ਸਿਰਫ ਮਨੋਰੰਜਨ ਕਰੀਏ, ਹਸਾਈਏ, ਹਾਸੇ ਪਾਈਏ। ਇਹ ਵੀ ਲਾਜ਼ਮੀ ਹੈ, ਹੱਸਣਾ ਵੀ ਬਹੁਤ ਜ਼ਰੂਰੀ ਹੈ, ਪਰ ਉੱਥੇ ਸਮਾਜ ਦੇ ਵਿੱਚ ਜਿਹੜੀਆਂ ਜਿਹੜੀਆਂ ਕੁਰੀਤੀਆਂ ਹੋਈਆਂ ਜਾਂ ਜਿਸ ਤਰ੍ਹਾਂ ਦੀ ਸਾਡੇ ਉੱਤੇ ਸਮਾਜ ਦੇ ਵਿੱਚ ਅੜਚਨਾਂ ਆਉਂਦੀਆਂ ਹੈ ਜੀਵਨ ਦੇ ਵਿੱਚ, ਉਹਨਾਂ ਨੂੰ ਉਜਾਗਰ ਕਰਨਾ ਵੀ ਬਹੁਤ ਜ਼ਰੂਰੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਸ ਪਾਜੀ ਤੁਹਾਡਾ ਕਿ ਤੁਸੀਂ ਸਾਡੀ ਇੰਡਸਟਰੀ ਦਾ ਇੱਕ ਜਿਹੜਾ ਮਿਆਰ ਹੈ ਹੋਰ ਉੱਤੇ ਕੀਤਾ ਹੈ। ਸੰਧੂ ਸਾਹਿਬ ਨੇ ਜੋ ਕਿਹਾ ਹੈ, ਸੱਚੀ ਗੱਲ ਹੈ। ਅ- ਸਾਡੀਆਂ ਵੀ ਅੱਖਾਂ ਵਿੱਚ ਦੋ ਤਿੰਨ ਵਾਰ ਪਾਣੀ ਆਇਆ ਹੈ, ਪਰ ਤੁਸੀਂ ਲੁਕੋ ਕੇ ਅਹ, ਪੂੰਝਦੇ ਰਹੇ ਹੋ, ਅਸੀਂ ਸ਼ਰੇਆਮ ਰੋਏ ਹਾਂ। ਔਰ ਇਸ ਗੱਲ ਦਾ ਕੋਈ ਵੀ ਜਿਹੜਾ ਵੀ ਦਿਲ ਰੱਖਦਾ ਹੈ, ਸੈਂਟੀਮੈਂਟਸ ਰੱਖਦਾ ਹੈ, ਸੰਵੇਦਨਾ ਰੱਖਦਾ ਹੈ, ਉਹਨਾਂ ਦੀ ਅੱਖਾਂ ਵਿੱਚ ਜ਼ਰੂਰ ਪਾਣੀ ਆਇਆ ਹੋਵੇਗਾ, ਕਿਉਂਕਿ ਔਰਤ ਦੀ ਜਿੰਨੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਠਿਨਾਈਆਂ, ਅੜਚਨਾਂ ਆਈਆਂ ਹੈ, ਔਰ ਉਹ ਤੋਂ ਬਾਅਦ ਵੀ ਉਹ ਆਪਣੇ ਕਰੈਕਟਰ ਤੋਂ ਡਿੱਗੀ ਨਹੀਂ, ਆਪਣੇ ਧਰਮ ਤੋਂ ਡਿੱਗੀ ਨਹੀਂ, ਔਰ ਉਹ ਆਖਿਰਕਾਰ ਜਿੱਤ ਹਾਸਲ ਕੀਤੀ ਹੈ। ਤਾਂ ਮੈਂ ਬਹੁਤ ਇਸ ਗੱਲ ਤੇ ਪ੍ਰਭਾਵਿਤ ਹੋਇਆ। ਇਹ ਲੜਕੀ ਨੇ ਬਹੁਤ ਵਧੀਆ, ਹੀਰੋਇਨ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ। ਮਤਲਬ ਐਕਟਿੰਗ ਤਾਂ ਕੀਤੀ ਹੀ ਨਹੀਂ, ਨੈਚੁਰਲ ਸੀ। ਇਸ ਤਰ੍ਹਾਂ ਹੀ ਸਾਨੂੰ ਜਿਹੜਾ ਹੀਰੋ ਮਿਲਿਆ ਹੈ, ਇਹ ਵੀ ਬੜਾ ਸਹਿਜ ਔਰ ਜੇ ਬਹੁਤ ਸਹਿਜ ਐਕਟਰ ਹੈ। ਇਹ ਇਹ ਤੋਂ ਪਤਾ ਲੱਗਦਾ ਹੈ ਕਿ ਇਹ ਲੰਬੀ ਰੇਸ ਦਾ ਘੋੜਾ ਹੈ। ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ Mubarak.
Now I would request MalkeetRauni sir, please.
ਬਹੁਤ ਬਹੁਤ ਸ਼ੁਕਰੀਆ ਜੀ ਕੇਬਲ ਵਨ ਦਾ, ਜਸ ਗਰੇਵਾਲ ਹੋਰਾਂ ਦਾ। ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਐਂ ਮੰਨਿਆ ਜਾਂਦਾ ਸੀ, ਖਾਸ ਕਰਕੇ ਫਿਲਮਾਂ ਵਾਲਿਆਂ ਨੂੰ, ਕਿ ਇਹਨਾਂ ਨੂੰ ਮਾਰ ਧਾੜ ਦੀਆਂ ਫਿਲਮਾਂ ਬਣਾਉਣੀਆਂ ਆਉਂਦੀਆਂ, ਇਹ ਮਾਰ ਧਾੜ ਵਾਲੇ ਲੋਕ ਨੇ, ਇਹ ਇੱਦਾਂ ਕਰਦੇ ਨੇ, ਉੱਦਾਂ ਕਰਦੇ ਨੇ। ਪਰ ਸੱਚੀ ਜਸ ਗਰੇਵਾਲ ਦੀਆਂ ਜਿਹੜੀਆਂ ਫਿਲਮਾਂ, ਜਸ ਗਰੇਵਾਲ ਦਾ ਜਿਹੜਾ ਸਿਨੇਮਾ, ਉਹ ਸਾਨੂੰ ਦੱਸਦਾ ਕਿ ਅਸੀਂ ਬਹੁਤ ਸੰਵੇਦਨਸ਼ੀਲ ਲੋਕ ਹਾਂ, ਅਸੀਂ ਅਹਿਸਾਸਾਂ ਦੀ ਫਿਲਮ ਬਣਾਉਂਦੇ ਹਾਂ। ਇਹ ਅਹਿਸਾਸ ਦੀ ਫਿਲਮ ਹੈ। ਇਹ ਮਨੁੱਖੀ ਜਿਹੜੇ ਦਿਲ ਦੇ ਅੰਦਰ ਧੜਕਦੇ ਅਹਿਸਾਸ ਨੇ, ਉਹਨਾਂ ਦੀ ਫਿਲਮ ਹੈ। ਸੋ ਪੰਜਾਬੀ ਕਲਚਰ ਦੇ ਵਿੱਚ, ਪੰਜਾਬੀ ਵਿਰਾਸਤ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਸਾਨੂੰ ਵਿਰਾਸਤ ਚੋਂ ਮਿਲੀਆਂ, ਜਿਹੜੀਆਂ ਅਹਿਸਾਸਾਂ ਤੇ ਕੰਮ ਕਰਦੀਆਂ, ਜਿਹੜੀਆਂ ਮਨੁੱਖੀ ਜ਼ਿੰਦਗੀ ਤੇ ਕੰਮ ਕਰਦੀਆਂ। ਸੋ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਸੀਗੀ ਤਾਂ ਕਿ ਅਸੀਂ ਦੁਨੀਆ ਨੂੰ ਦੱਸੀਏ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਅੰਦਰ ਦਿਲ ਧੜਕਦਾ। ਅਸੀਂ ਉਹ ਲੋਕ ਹਾਂ ਜਿਹੜੇ ਦੂਜਿਆਂ ਲਈ ਸੋਚਦੇ ਹਾਂ। ਅਸੀਂ ਉਹ ਲੋਕ ਹਾਂ ਜਿਹੜੇ ਇਨਸਾਨੀਅਤ ਦਾ ਪਾਠ ਪੜ੍ਹਨ ਵਾਲੇ ਲੋਕ ਨੇ। ਸਾਡੇ ਵਿੱਚ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਗੱਲ ਨਹੀਂ ਕਿ ਅਸੀਂ ਕਿਸੇ ਨੂੰ ਉੱਚਾ ਨੀਵਾਂ ਸਮਝਣ ਵਾਲੇ ਲੋਕ ਹਾਂ, ਅਸੀਂ ਕਿਸੇ ਨੂੰ ਵਖਰੇਵਿਆਂ ਦੇ ਨਾਲ ਦੇਖਣ ਵਾਲੇ ਲੋਕ ਹਾਂ। ਸੋ ਇਨਸਾਨੀਅਤ ਦਾ ਪਾਠ ਪੜ੍ਹਾਉਣ ਵਾਲੀ ਜਿਹੜੀ ਗੱਲ ਹੈ, ਸਾਡੇ ਕਲਚਰ ਦੇ ਵਿੱਚ ਸਾਨੂੰ ਮੁੱਢ ਕਦੀਮੋਂ ਸਿਖਾਈ ਗਈ ਹੈ, ਪਰ ਸਾਡੀਆਂ ਫਿਲਮਾਂ ਦੇ ਵਿੱਚੋਂ ਕਿਤੇ ਨਾ ਕਿਤੇ ਉਹ ਗਾਇਬ ਹੁੰਦੀ ਜਾਂਦੀ ਚੀਜ਼ ਸੀਗੀ। ਅਸੀਂ ਮਕੈਨੀਕਲ ਫਿਲਮਾਂ ਵੱਲ ਭੱਜ ਪਏ ਸੀਗੇ ਕਿ ਸਾਡੇ ਕੋਲ ਇੱਕ ਕਮੇਡੀਅਨ ਹੋਣਾ ਚਾਹੀਦਾ, ਇੱਕ ਸਾਡੇ ਕੋਲ ਵਿਲਨ ਹੋਣਾ ਚਾਹੀਦਾ ਜਿਹਨੇ ਫਾਈਟ ਕਰਨੀ ਹੈ, ਇੱਕ ਸਾਡੇ ਕੋਲ ਮੁੰਡਾ ਤੇ ਕੁੜੀ ਹੈ ਜਿਹਨੇ ਦਰਖਤਾਂ ਨਾਲ ਵਾਲੇ ਘੁੰਮ ਕੇ ਪੰਜ ਸੱਤ ਗੀਤ ਗਾਉਣੇ ਨੇ, ਤੇ ਸਾਡੀ ਫਿਲਮ ਇੱਕ ਫਾਰਮੂਲਾ ਫਿਲਮ ਬਣ ਕੇ ਰਹਿ ਗਈ ਸੀਗੀ। ਪਰ ਮੈਂ ਇਹ ਗੱਲ ਦਾ ਅੱਜ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੰਜਾਬੀਆਂ ਕੋਲੇ, ਸਾਡੇ ਕਲਚਰ 'ਚ, ਸਾਡੀ ਵਿਰਾਸਤ 'ਚ ਇੰਨੀਆਂ ਕਹਾਣੀਆਂ ਨੇ, ਇੰਨੇ ਸਾਡੇ ਕੋਲੇ ਵਿਸ਼ੇ ਨੇ। ਸੋ ਜਸ ਗਰੇਵਾਲ ਉਹਨਾਂ ਵਿਸ਼ਿਆਂ 'ਚੋਂ ਇੱਕ ਵਿਸ਼ਾ ਲੈ ਕੇ ਆਇਆ, ਹਮੇਸ਼ਾ ਨਵਾਂ ਵਿਸ਼ਾ ਲੈ ਕੇ ਆਉਂਦਾ। ਸੋ ਅਸੀਂ ਧੰਨਵਾਦੀ ਹਾਂ। ਦੂਜੀ ਗੱਲ ਇਹ ਹੈ ਕਿ ਜਿੰਨੇ ਕਿ ਚਲੋ ਅਸੀਂ ਪਹਿਲਾਂ ਵਾਲੇ ਬੰਦੇ ਕੰਮ ਕਰਦੇ ਸੀ, ਰਾਜ ਧਾਲੀਵਾਲ ਹੈ, RupinderRupi ਹੋਰੀ ਜਾਂ ਸੈਮੂਅਲ ਜੌਨ ਹੈ, ਠੀਕ ਹੈ, ਅਸੀਂ ਕੰਮ ਕਰਦੇ, ਸਾਨੂੰ ਤਾਂ ਕਰਨਾ ਹੀ ਪੈਣਾ ਸੀਗਾ ਜਾਂ ਇੰਨੇ ਸਾਲਾਂ ਤੋਂ ਕੰਮ ਕਰਦੇ ਨੇ ਤਾਂ ਤੁਸੀਂ ਵੀ ਕਹੋਗੇ ਕਿ ਕੀ ਕਰੀ ਜਾਂਦੇ ਹੋ, ਇੰਨੇ ਸਾਲਾਂ ਤੋਂ ਕਰਦੇ ਸੀਗੇ। ਪਰ ਜਿਹੜੇ ਨਵੇਂ ਸਾਡੇ ਕੋਲੇ ਸਾਡੇ ਬੱਚੇ, ਸਾਡੇ ਬੱਚੀਆਂ ਆਈਆਂ ਨੇ, ਬਹੁਤ ਕਮਾਲ ਦਾ ਕੰਮ ਕਰਵਾਇਆ ਗਿਆ ਤੇ ਬਹੁਤ ਕਮਾਲ ਦਾ ਕੰਮ ਕੀਤਾ ਇਹਨਾਂ ਨੇ। ਸੋ ਅਸੀਂ ਖੁਸ਼ਾਮਦੀਦ ਆਖਦੇ ਇਹਨਾਂ ਸਾਰੇ ਨਵੇਂ ਚਿਹਰਿਆਂ ਨੂੰ, ਛੋਟੀਆਂ ਬੱਚਿਆਂ ਨੂੰ ਵੀ। ਬਹੁਤ ਚੰਗਾ ਕੰਮ ਕਰਾਉਣਾ ਡਾਇਰੈਕਟਰ ਦੇ ਹੱਥ ਵਿੱਚ ਹੁੰਦਾ ਹੈ, ਕਿਉਂਕਿ ਜਸ ਗਰੇਵਾਲ ਡਾਇਰੈਕਟਰ ਵੀ ਹੈ ਤੇ ਰਾਈਟਰ ਵੀ ਹੈ। ਉਹ ਆਪ ਲਿਖਦਾ ਹੈ ਕਰੈਕਟਰ ਨੂੰ, ਫਿਰ ਉਹ ਕਰਵਾਉਂਦਾ ਹੈ ਕਰੈਕਟਰ। ਸੋ ਇਸ ਗੱਲ ਕਰਕੇ ਮੈਨੂੰ ਲੱਗਦਾ ਹੈ ਇਹ ਜਿਹੜਾ ਸਾਡੇ ਉਸ ਜਹਾਜ਼ ਦਾ ਕੈਪਟਨ ਹੈ, ਸੋ ਕੈਪਟਨ ਦੇ ਅੱਗੇ ਜ਼ਿੰਮੇਵਾਰੀ ਹੁੰਦੀ ਹੈ, ਉਹ ਅੱਗੇ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਸਭ ਨੂੰ ਵੰਡਦਾ ਹੈ ਕਿ ਤੂੰ ਆਹ ਜ਼ਿੰਮੇਵਾਰੀ ਤੇਰੇ ਹੱਥ ਹੈ, ਤੇਰੇ ਹੱਥ ਹੈ। ਪਰ ਇਹ ਸਾਰੇ ਕਾਸੇ ਨੂੰ ਬਣਾਉਣ ਤੋਂ ਬਾਅਦ ਉਹਨੇ ਇੱਕ ਚੰਗੀ ਸਕ੍ਰਿਪਟ ਲਿਖ ਲਈ, ਚੰਗਾ ਕੰਮ ਡਾਇਰੈਕਟ ਕਰ ਲਿਆ। ਸਾਰੇ ਕਾਸੇ ਨੂੰ ਕਰਨ ਤੋਂ ਬਾਅਦ ਜਿਹੜੀ ਇਹਨੂੰ ਪੂਰੀ ਦੁਨੀਆ ਦੇ ਵਿੱਚ ਸਪਰੈਡ ਕਰਨ ਦੀ ਜ਼ਿੰਮੇਵਾਰੀ ਹੈ, ਉਹ ਸੁਮਿਤ ਭਾਜੀ ਉਹਨਾਂ ਦੇ ਹਿੱਸੇ ਆਉਂਦੀ ਹੈ। ਨਹੀਂ ਤਾਂ ਐਂ ਲੱਗਦਾ ਕਿ ਜਿਹੜੇ ਭੱਜਦੀ ਰੇਸ ਦੇ ਘੋੜੇ ਹੁੰਦੇ ਨੇ, ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨ ਵਾਲੇ ਲੋਕ ਨੇ, ਸੁਮਿਤ ਭਾਜੀ ਵੀ ਉਹ ਕੰਮ ਕਰ ਸਕਦੇ ਆ। ਪਰ ਇਹ ਵੀ ਕੇਬਲ ਵਨ ਦੇ ਹਿੱਸੇ ਆਇਆ ਕਿ ਨਵੇਂ ਲੋਕਾਂ ਨੂੰ ਵੀ ਮੌਕਾ ਦਿੰਦਾ ਹੈ, ਚਾਹੇ ਉਹ ਰਾਈਟਰ ਹੋਣ, ਚਾਹੇ ਡਾਇਰੈਕਟਰ ਹੋਣ, ਚਾਹੇ ਉਹ ਸਾਡੇ ਆਰਟਿਸਟ ਹੋਣ। ਸੋ ਇਹ ਵੀ ਇੱਕ ਜਿਗਰੇ ਵਾਲੀ ਗੱਲ ਹੈ। Thank you ਭਾਜੀ, ਇੰਨੀਆਂ ਜ਼ੁਬਾਨਾਂ ਦੇ ਵਿੱਚ ਸਾਡੇ ਕਲਚਰ ਨੂੰ ਲੈ ਕੇ ਜਾਣਾ, ਤੁਹਾਨੂੰ ਬਹੁਤ ਬਹੁਤ ਧੰਨਵਾਦ, ਬਹੁਤ ਸਜਦਾ ਜੀ ਇਸ ਕੇਬਲ ਵਨ ਨੂੰ, ਸੁਮਿਤ ਭਾਜੀ ਹੋਰਾਂ ਨੂੰ, ਕਿਉਂਕਿ ਇਹ ਇੰਨੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋ ਕੇ ਅੱਗੇ ਪਹੁੰਚੂਗੀ ਤੇ ਇੰਨੇ ਮੁਲਕਾਂ ਵਿੱਚ ਜਾਊਗੀ, ਇਹ ਸਾਡਾ ਇੱਕ ਰਿਕਾਰਡ ਲੋਕਾਂ ਤੱਕ ਪਹੁੰਚੂਗਾ ਕਿ ਪੰਜਾਬੀ ਲੋਕ ਕਿਹੋ ਜਿਹਾ ਅਹਿਸਾਸ ਕਰਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸਿਨੇਮਾ ਬਣਦਾ ਹੈ, ਉਦੋਂ ਪੰਜਾਬੀ ਲੋਕ ਕੀ ਸੋਚਦੇ ਸੀ। ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਤੋਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਸੀਂ ਸਾਡੀ ਗੱਲ ਨੂੰ ਅੱਗੇ ਲੈ ਕੇ ਜਾਣਾ ਹੁੰਦਾ। ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।